ਹਾਂਜੀ, ਆਪਾਂ ਪਹੁੰਚੇ ਹਾਂ ਭੁਲੱਥ ਦੀ ਅਮਿਤ ਵੈਜੀਟੇਬਲ ਵਾਲਿਆਂ, ਸਬਜ਼ੀ ਵਾਲਿਆਂ ਦੇ। ਫਲ ਫਰੂਟ ਦਾ ਕੰਮ ਵੀ ਕਰਦੇ ਆ ਤੇ ਸਬਜ਼ੀ ਦਾ ਕੰਮ ਵੀ ਕਰਦੇ ਆ ਇਹ, ਤੇ ਬਹੁਤ ਵਧੀਆ ਚੀਜ਼ਾਂ ਸਪਲਾਈ ਆਉਂਦੀ ਇਹਨਾਂ ਦੀ। ਉਹ, ਅਹ, ਆਪਣੇ ਸਪਲਾਈ ਵੀ ਕਰਦੇ ਆ ਕਿ ਪਿੰਡਾਂ 'ਚ ਪਿੰਡਾਂ ਸਪਲਾਈ ਵੀ ਕਰਦੇ ਸਮਾਨ ਨੂੰ।
ਹਾਂਜੀ ਹਾਂਜੀ।
ਕੋਈ ਪ੍ਰੋਗਰਾਮ ਹੋਵੇ ਵੱਡਾ, ਕੁਛ ਵੀ ਹੋਵੇ ਨਾ, ਇਹਨਾਂ ਦਾ ਸਮਾਨ ਲਿਖਾ ਜਾਓ ਤੇ ਇਹ ਸਪਲਾਈ ਵੀ ਕਰ ਦਿੰਦੇ, ਪਹੁੰਚ ਕਰ ਦਿੰਦੇ ਆ। ਇਹ ਆ ਇਹ ਕੀ ਨਾਂ ਲਿਆ ਸੀਗਾ?
ਅਮਿਤ
ਅਮਿਤ ਵੈਜੀਟੇਬਲ, ਭੋਗਪੁਰ ਭੁਲੱਥ ਅੱਡਾ, ਅਹ, ਭੋ- ਅਹ, ਭੁਲੱਥ ਤੇ ਭੋਗਪੁਰ ਅੱਡਾ, ਠੀਕ ਹੈ ਨਾ?
ਬੈਸਟ ਪ੍ਰਾਈਸ ਸ਼ਾਪ ਦੇ ਸਾਹਮਣੇ।
ਜਦੋਂ ਮਰਜ਼ੀ ਨਾਲ ਕਨੈਕਟ ਕਰੋ, ਇਹ ਦੁਕਾਨ ਤੇ ਹੁੰਦੇ ਆ ਤੇ ਇਹਨਾਂ ਦਾ ਫਲ ਦਾ ਕੰਮ ਵੀ ਆ ਤੇ ਹੋਰ ਥੋਕ ਦਾ ਕੰਮ ਵੀ ਕਰਦੇ ਆ, ਤੇ ਇਹਨਾਂ ਨਾਲ ਕਨੈਕਟ ਕਰਿਆ ਕਰੋ ਸਾਰੇ।
ਇੱਕਦਮ ਫਰੈਸ਼ ਸਬਜ਼ੀ,
ਤੇ ਫਰੈਸ਼ ਸਬਜ਼ੀ ਦੇਖੋ, ਸਬਜ਼ੀ, ਅਰਬੀ, ਘੀਆ, ਬਤਾਊਂ, ਅਹ ਲੌਕੀ, ਸ਼ਿਮਲਾ ਮਿਰਚ, ਸਾਰਾ ਕੁਝ ਰੱਖਦੇ ਆ ਤੇ ਕਨੈਕਟ ਕਰੋ ਇਹਨਾਂ ਨਾਲ।
ਸਾਰਾ ਕੁਝ।
ਅਸੀਂ ਇਹਨਾਂ ਕੋਲ ਆਈਦਾ ਜਦੋਂ ਆਈਦਾ ਆ, ਇਹਨਾਂ ਕੋਲ ਆ ਕੇ ਸਮਾਨ ਖਰੀਦਾ ਆ। ਤੁਹਾਨੂੰ ਸਾਰਾ ਦਿਖਾਉਂਦੇ ਆ ਅੱਡੇ ਦਾ ਦ੍ਰਿਸ਼। ਇਹ ਆ ਭੁਲੱਥ ਸ਼ਹਿਰ ਸਾਡਾ ਤੇ ਭੋਗਪੁਰ ਅੱਡਾ ਵੱਜਦਾ ਆ।
ਬਹੁਤ ਰੌਣਕ ਹੈ ਇੱਥੇ।
ਪਿੱਛੇ ਤੱਕ ਦੇਖੋ, ਉਹ ਜਾਂਦਾ ਰੋਡ ਬਾਜ਼ਾਰ ਨੂੰ ਤੇ ਹਰੇਕ ਤਰ੍ਹਾਂ ਚੀਜ਼ ਨਾਲ ਹੁੰਦੀ ਆ।
ਅੱਜ ਵੈਸੇ ਮੱਸਿਆ ਵਾ, ਬੰਦ ਹੀ ਆ।
ਅੱਜ ਮੱਸਿਆ ਵੈਸੇ ਹੁੰਦਾ, ਸਾਰੀਆਂ ਜਿਹੜੀਆਂ ਦੁਕਾਨਾਂ ਦੂਸਰੀਆਂ ਕਰਿਆਨੇ ਵਾਲੀਆਂ, ਕੱਪੜੇ ਸਭ ਬੰਦ ਆ। ਇਹ ਕਿਉਂ? ਇਹ ਤੇ ਕੰਮ ਸਦਾ ਬਹਾਰ ਆ, ਹਰੇਕ ਨੇ ਚੀਜ਼ ਲੈਣੀ ਹੁੰਦੀ ਆ, ਇਹ ਨਹੀਂ ਬੰਦ ਹੁੰਦੀ ਦੁਕਾਨ, ਸ਼ੋਪ ਇਹਨਾਂ ਦੀ। ਮੋਹਿਤ ਵੈਜੀਟੇਬਲ, ਕਨੈਕਟ ਕਰੋ, ਭੁਲੱਥ ਭੋਗਪੁਰ ਅੱਡਾ ਤੇ ਵਧੀਆ।
ਬੈਸਟ ਪ੍ਰਾਈਸ ਸ਼ਾਪ ਦੇ ਸਾਹਮਣੇ।
ਹੈਂ,
ਬੈਸਟ ਪ੍ਰਾਈਸ ਸ਼ਾਪ ਦੇ ਸਾਹਮਣੇ।
ਕੀ ਨਾਮ ਉਹਦਾ?
ਬੈਸਟ ਪ੍ਰਾਈਸ ਸ਼ਾਪ ਦੇ ਸਾਹਮਣੇ।
ਬੈਸਟ ਪ੍ਰਾਈਸ ਸ਼ੋਪ ਦੇ ਸਾਹਮਣੇ ਦੁਕਾਨ ਆ ਸਬਜ਼ੀ ਦੀ ਤੇ ਇਹਨਾਂ ਨੂੰ ਮਿਲੋ।
ਇਹਨਾਂ ਦੀ ਪ੍ਰਮੋਸ਼ਨ ਕਰ
ਫਲ ਫਰੂਟ ਦਾ ਕੰਮ ਵੀ ਕਰਦੇ ਆ ਤੇ ਹਰ ਇੱਕ ਚੀਜ਼ ਦੇ ਵਿੱਚ ਇਹਨਾਂ ਨੇ ਤਕਰੀਬਨ ਛੋਟ ਦਿੰਦੇ ਆ, ਲੈਸ ਵੀ ਕਰਦੇ ਆ।
ਤੇ ਪਾਰਲੇ ਦੀ ਆਈਸਕ੍ਰੀਮ ਵੀ ਹੁੰਦੀ ਹੈ। ਪਾਰਲੇ ਦੀ ਆਈਸਕ੍ਰੀਮ ਵੀ ਹੁੰਦੀ ਹੈ।
ਤੇ ਪਾਰਲੇ ਦੀ ਆਈਸਕ੍ਰੀਮ ਵੀ ਰੱਖਦੇ ਆ ਤੇ ਪਾਰਟੀਆਂ ਵਾਸਤੇ ਵੀ ਆਈਸਕ੍ਰੀਮ ਜਿਹੜੀ ਭੇਜਦੇ ਆ ਇਹ।
ਮਟਰ ਦਾਣਾ, ਚਾਪਾ, ਸਵੀਟ ਕੋਰਨ।
YouTube ਕੱਢ ਦਿਓ ਤਾਂ ਮੈਂ ਲਿੰਕ ਦਵਾਂਗਾ, ਤੁਸੀਂ ਦੇਖਿਓ ਵੀਡੀਓ, ਤੁਸੀਂ ਆਪਣੇ
ਤੇ ਬਾਕੀ ਆ ਕਿ ਆਈਸਕ੍ਰੀਮ ਸਪਲਾਈ ਵੀ ਕਰਦੇ ਆ। ਇਹਨਾਂ ਕਰੋ ਕਨੈਕਟ। ਆਹ ਛੋਟੂ ਰਾ ਇਸ ਕੰਮ ਨੂੰ ਰੱਖਿਆ, ਵਿਚਾਰਾ ਸੁੱਤਾ ਉੱਠਿਆ ਆ। ਤੇ ਇਹਨਾਂ ਨੂੰ ਹੁਣ ਅਸੀਂ, ਇਹਨਾਂ ਸਾਡੀ ਜਾਣ ਪਛਾਣ ਕਾਫੀ ਹੋ ਗਈ ਆ, ਪੁਰਾਣੇ ਬੰਦੇ ਆ, ਵਧੀਆ ਆ।
ਇੱਥੇ ਆਈਦਾ ਜਦੋਂ।
ਤੇ ਸਮਾਨ ਇੱਥੋਂ ਖੜੀਦਾ ਆਪਾਂ ਜਦੋਂ ਖੜੀਦਾ ਆ। ਤੇ ਅੱਜ ਤੋਂ
ਆਪਣੇ ਕੋਲ ਹੋਲਸੇਲ ਦੇ ਵਿਆਹਾਂ ਦੇ, ਸ਼ਾਦੀਆਂ ਦੇ ਫੰਕਸ਼ਨਾਂ ਦੇ ਵੀ ਸਮਾਨ ਮਿਲਦੇ।
ਆਪਣਾ ਬੋਲਦੇ ਇੱਕ ਵਾਰੀ।
ਆਪਣੇ ਕੋਲ ਵਿਆਹਾਂ ਸ਼ਾਦੀਆਂ ਦੇ ਤੇ ਹੋਲਸੇਲ ਦੇ ਸਮਾਨ ਮਿਲਦੇ। ਆਪਣੇ ਕੋਲ ਮਟਰ ਦਾਣਾ, ਸਵੀਟ ਕੋਰਨ, ਚਾਪਾ, ਫਰੈਂਚ ਫਰਾਈ, ਮਸ਼ਰੂਮ ਵਗੈਰਾ, ਪਾਰਲੇ ਦੀ ਆਈਸਕ੍ਰੀਮ, ਸਬਜ਼ੀ ਦੀ all variety and fruits, Indian and imported, available any time.
ਹਾਂ, ਤੇ ਬਾਕੀ ਇਹ ਆ ਨਾ ਮੋਹਿਤ ਆ।
ਤੇ ਆਪਣਾ ਰੇਟ ਵੀ ਬਹੁਤ ਜ਼ਿਆਦਾ ਮੁਨਾਸਿਬ ਹੁੰਦਾ ਹੈ ਨਾਲੋਂ।
ਇਹ ਰੇਟ ਦੀ ਗੱਲ ਵਾਕਿਆ ਸਹੀ ਮੁੰਡੇ ਦੀ। ਰੇਟ ਇਹਦਾ ਆਮ ਸਾਰਿਆਂ ਨਾਲੋਂ ਨਾ ਕਾਫੀ ਲੈਸ ਹੁੰਦਾ ਆ। ਇਹਨਾਂ ਦਾ ਰੇਟ ਆ ਨਾ, ਮੈਂ ਇੱਕ ਦਿਨ ਇੱਧਰ ਥਾਣਿਆਂ ਪਾਸੇ ਕੋਈ ਚੀਜ਼ ਪੁੱਛੀ ਤਾਂ ਉਹਨੇ ਦੱਸਿਆ ਮੈਨੂੰ ਤੀਹ ਪੈਂਤੀ ਰੁਪਏ ਕਿਲੋ, ਤੇ ਇਹਨਾਂ ਕੋਲ ਉਹੀ ਚੀਜ਼ ਜਿਹੜੀ ਨਾ ਵੀਹ ਕੁ ਰੁਪਏ ਮਿਲੀ ਮੈਨੂੰ। ਬਹੁਤ ਵਧੀਆ ਰੇਟ ਆ। ਇਹਨਾਂ ਕਨੈਕਟ ਕਰੋ ਤੇ ਵਿਆਹ ਸ਼ਾਦੀਆਂ ਵਾਸਤੇ ਆਰਡਰ ਬੁੱਕ ਕਰਾਓ। ਸਬਜ਼ੀ ਦਾ, ਹਰੇਕ ਚੀਜ਼ ਦਾ ਪਹੁੰਚ ਕਰਦੇ ਆ ਘਰ ਤੱਕ। ਤੇ ਸੋ ਠੀਕ ਆ, ਬਾਕੀ ਤਾਂ ਦਿਖਾ ਦੇ ਜਾਂਦੇ ਜਾਂਦੇ ਆਪਣੇ ਏਰੀਆ ਦੇ ਵਿੱਚ।
ਇਹ ਵੀ ਸਾਰਾ ਆਊਗਾ ਵਿੱਚ।
ਨਾ ਇੱਕ ਦੂਜੀ ਬਣਾ ਦਿਓ ਸ਼ਾਰਟ, ਉਹ ਤੇ ਗਾਣਾ ਲਾਵਾਂਗੇ।
ਮੈਂ ਉਹ ਬਣਾ ਲਈ ਆ ਮੈਂ।
ਗਾਣਾ ਲਾਵਾਂਗੇ ਉੱਤੇ ਇਹਨਾਂ ਦਾ ਵਧੀਆ ਜਿਹਾ ਕਰਕੇ ਨਾ।
ਆ ਦੇਖੋ ਜੀ, ਸਬਜ਼ੀ ਕਿੰਨੀ ਸੋਹਣੀ ਆ, ਵਧੀਆ। ਉਧਰ ਆਲੂ ਗੰਢੇ ਆ। ਤੇ ਆਲੂਆਂ ਦਾ ਕੀ ਰੇਟ ਲਾਇਆ? ਤੀਹ ਰੁਪਈਏ ਗੰਢਿਆਂ ਦਾ?
ਗੰਢੇ ਪੱਚੀ ਹੋਈ ਲਈ।
ਅੱਛਾ।
ਉਹੀ ਦੱਸਾਂ, ਰੇਟ ਨਾ ਜਾਇਜ਼ ਹੀ ਹੁੰਦਾ ਇਹਦਾ। ਆਲੂ ਲਾਲ ਆ ਤੇ ਲਾਲ ਆਪਾਂ ਨਹੀਂ ਖਾਂਦੇ, ਦੂਜੇ ਆਲੂ ਤੇ।
ਹਾਂ, ਨਹੀਂ ਦੂਜੇ ਵੀ ਹੈਗੇ ਆ।
ਪੈਕੇਟ ਵਾਲੇ ਵੀ ਆਲੂ ਹੁੰਦੇ ਆਪਣੇ ਕੋਲ,
ਆਹ ਪਰਲੀ ਸਾਈਡ ਵੀ ਹੈਗੇ ਆ,
ਹਾਂ
ਪੈਕੇਟ ਵਾਲੇ ਵੀ ਹੁੰਦੇ ਆ।
ਹਾਂ
ਅੱਜ ਅੱਜ ਮੰਡੀ ਬੰਦ ਹੋਣ ਦੇ ਕਾਰਨ
ਪਰਲੀ ਸਾਈਡ ਵੀ ਹੈਗੇ ਆ।
ਹਾਂ,
ਸਮਾਨ ਥੋੜਾ ਘੱਟ ਹੈ।
ਅੱਛਾ ਅੱਛਾ, ਨਹੀਂ ਸਮਾਨ ਫਿਰ ਵੀ ਵਾਧੂ ਆ, ਵਧੀਆ ਆ।
ਸਮਾਨ ਨਹੀਂ ਆਇਆ। ਕਰੋ ਇਹਨਾਂ ਨਾਲ ਕਨੈਕਟ ਸਾਰੇ, ਜਿੱਥੇ ਵੀ ਸਾਡਾ ਵਲੌਗ ਦੇਖਦੇ ਆ, ਭੁਲੱਥ ਏਰੀਏ ਜਿੰਨੇ ਵੀ ਹੈਗੇ ਨਾ, ਆਪਣੇ ਸੱਜਣ ਮਿੱਤਰ ਸਾਰੇ ਜੋ ਭੁਲੱਥ ਆ ਸਮਾਨ ਖਰੀਦਦੇ ਆ, ਕਨੈਕਟ ਕਰੋ ਇਹਨਾਂ ਨਾਲ। ਤੇ ਵਿਆਹ ਸ਼ਾਦੀਆਂ ਵਾਸਤੇ ਸਾਰਾ ਸਮਾਨ ਬੁੱਕ ਕਰਾ ਕੇ ਚੈੱਕ ਲਿਖਾ ਕੇ ਚੱਲ ਜਾਇਆ ਕਰੋ, ਪੇਮੈਂਟ ਦੇ ਕੇ ਘਰ ਤੱਕ ਪਹੁੰਚਾਈ ਪਹੁੰਚ ਕਰ ਦਿੰਦੇ ਆ, ਠੀਕ ਹੈ ਨਾ। ਬਾਕੀ ਸੋ ਇਹਨਾਂ ਦਾ ਨੇਚਰ ਵਧੀਆ, ਮੁੰਡਿਆਂ ਦਾ ਵਧੀਆ ਆ।
ਅਸੀਂ ਜਦੋਂ ਵੀ ਆਉਂਦੇ ਹਾਂ ਇਸੇ ਦੁਕਾਨ ਤੇ ਆਉਂਦੇ ਹਾਂ।
ਆਪਾਂ ਤਾਂ ਇੱਥੋਂ ਸਮਾਨ ਖਰੀਦਾ ਆ, ਤੇ ਤੁਸੀਂ ਵੀ ਕਨੈਕਟ ਕਰੋ ਇਹਨਾਂ ਨਾਲ। ਤੇ ਜਿੰਨੇ ਵੀ ਆ ਬਾਗੜੀਆਂ, ਕਾਲਾ, ਭਗਵਾਨਪੁਰ, ਬੇਗੋਵਾਲ ਤੱਕ, ਬਹੁਤ ਦੂਰ ਤੱਕ ਸਮਾਨ ਜਾਂਦਾ ਇਹਨਾਂ ਦਾ। ਸੋ ਠੀਕ ਹੈ ਜੀ, ਹੁਣ ਆਪਾਂ ਚੱਲਦੇ ਆ।
ਚਲੋ ਚਲੋ ਚੱਲੀਏ ਚਲੀਏ ਫਿਰ।
ਤੇ ਠੀਕ ਆ ਮੋਹਿਤ ਭਾਜੀ, thank you ਤੁਹਾਡਾ,
okay ਭਾਈ,
ਸਬਜ਼ੀ ਲੈ ਵੀ ਲਈਏ, ਕਿੱਥੇ ਛੱਡ ਗਏ ਗੱਲਾਂ ਗੱਲਾਂ 'ਚ।
ਠੀਕ ਹੈ ਨਾ। ਇਹ ਸਬਜ਼ੀ ਲੈ ਲਈ ਆਪਾਂ ਜੀ, ਆਹ ਦੇ। ਚਲੋ
ਉਹ ਪਰਲੀ ਸਾਈਡ ਵੀ ਦੁਕਾਨ ਆ। ਚਲੋ ਚਲੀਏ।
ਠੀਕ ਹੈ, ਹੁਣ ਫੋਟੋ ਆ ਜਾਣੀ ਆ।
ਓਕੇ, ਦੇਖਦੇ ਆ।
ਆ
ਇੱਕ ਜਣਾ ਤੇ ਇਹ ਚੜਨਾ ਕੱਲ ਨੂੰ, ਅੱਜ ਚੜਨਾ, ਕੱਲ ਚੜਨਾ।
ਨਹੀਂ, ਕੱਲ ਕੱਲ ਤਿਆਰ ਕਰਕੇ ਚੜਾਵਾਂਗੇ ਨਾ।
ਅੱਗੇ ਕਰਨੇ ਰੇੜੀ।
ਆ
ਬਹਿ ਜਾ।
ਹੋਰ ਕੀ ਕੇਲੇ ਨੀ ਲੈਣੇ ਸੀਗੇ?
ਉਹ ਕੇਲੇ ਕੱਚੇ ਜਿਹੇ ਆ, ਕੇਲੇ ਉਹ ਲੱਗਦੇ ਆ,
ਇਹ ਤਾਂ ਦੇਖ ਲਓ।
ਉਹ ਪੱਕੇ ਦੇ ਉਹਦੇ।
ਅੱਛਾ, ਇਹਦਾ ਜੂਸ ਦੀ ਰੇਹੜੀ ਸੀ ਇਹਨਾਂ ਦੀ।
ਉਹ ਇੱਕ ਮਿੰਟ, ਇੱਕ ਮਿੰਟ,
ਚਲੋ ਚਲੋ ਅੱਗੇ, ਚਲੋ ਅੱਗੇ ਫਿਰ।
ਆ ਲੈ ਕੇਲਾ ਚਾਹੀਦਾ ਮੈਨੂੰ।
ਆਹ ਕੇਲੇ ਠੀਕ ਹੈ ਨਾ, ਜਿਆਦੇ ਜਿਆਦੇ ਪੱਕੇ ਲੱਗਦੇ ਮੈਨੂੰ ਤਾਂ।
ਆ ਪਪੀਤਾ
ਕਿੱਧਰ ਗਿਆ ਜੀ? ਉਹ ਉਹ ਥੱਲੇ ਨਾ ਨੀਵਾਂ ਹੋਇਆ ਆ।
ਇਹ ਵੀ ਸਬਜ਼ੀ,
ਆ ਦਰਜ ਕੇਲੇ ਕਰੀ
ਅੱਛਾ ਫਰੂਟ ਵੀ ਨਾਲ ਹੀ ਹੈ ਨਾ। ਅੱਛਾ,
ਆ ਨਹੀਂ ਨਾ ਆਲੂ ਦੇ।
ਆਈ ਆ ਲਾਈ ਕੇਲੇ ਦਰਜਨ। ਕਿੰਨੇ ਦਰਜਨ?
ਇੱਕ ਤਾਂ ਹਰੇ ਹਰੇ ਜਿਹੇ ਨੇ, ਉਹ ਨੀ ਵਧੀਆ ਹੁੰਦੇ, ਕੱਚੇ ਕੱਚੇ ਜਿਹੇ ਹੁੰਦੇ ਆ।
ਮੈਂ ਕਈ ਪੱਕੇ ਤਾਂ ਹੁੰਦੇ ਆ।
ਸਹੀ ਹੈ, ਇਹ ਠੀਕ ਹੈ ਨਾ। ਇੱਕ ਤਾਂ ਮੌਕੇ ਆ। ਨਾਸ਼ਪਾਤੀ, ਐਪਲ ਕਿੱਦਾਂ ਦੇ ਨਾ, ਖੱਟੇ ਖੱਟੇ ਲੱਗਦੇ ਮੈਨੂੰ ਤੇ।
ਇਹ ਇੱਧਰ ਮਨੀਕਰਨ ਦੇ ਆ, ਇਹ ਮਨੀਕਰਨ ਸਾਈਡ ਤੇ ਐਪਲ ਆ।
ਹਾਂ ਹਾਂ, ਉਹ ਜਿਹੜੇ ਮੋਟੇ ਉਹ ਮਿੱਠੇ ਹੁੰਦੇ ਆ ਨਾ।
ਇੱਧਰ ਜਿਹੜਾ ਜਾਈਦਾ ਰੋਹਤਾਂਗ, ਮਨੀਕਰਨ ਉਧਰ ਹੁੰਦੇ ਆ।
ਹਮ।
ਆ ਮਨੀਕਰਨ ਦੇ ਐਪਲ ਸਾਈਡ ਤੇ ਨਾ, ਉੱਧਰ ਹਰੇ ਹੁੰਦੇ ਆ। ਬਹੁਤ ਉਧਰ ਐਪਲ ਆ, ਬਾਗਾਂ ਬਾਗ ਹੀ ਆ। ਆ ਫੜ।
ਆਲੂ ਬੁਖਾਰਾ ਕਿੱਦਾਂ ਲਾਇਆ?
ਕਮਲ ਯੂਸ ਸ਼ੇਕਵਾਰ।
ਆ ਮੈਨੂੰ ਫੜਾਇਓ ਅੱਧਾ ਕਿਲੋ ਲਓ।
ਠੀਕ ਹੈ।
ਭੁਲੱਥ ਰੋਡ ਉੱਪਰ।
ਉਹ ਨਹੀਂ ਖਾਂਦੇ, ਆਹ ਹੀ ਖਾਂਦੇ ਆ।
ਚਲੋ, ਤਿੰਨ ਸਾਢੇ ਤਿੰਨ ਟਾਈਮ ਹੋ ਗਿਆ ਹਨਾ, ਤਾਂ ਵੀ ਇੰਨੀ ਗਰਮੀ ਹੈ। ਬੱਸ ਚਲੀਏ ਹੁਣ? ਚਲੋ ਫਿਰ। ਭੁਲੱਥ ਸ਼ਹਿਰ ਸਾਡਾ। ਹਾਂਜੀ, ਭੁਲੱਥ ਤੋਂ ਹੁੰਦੇ ਹੋਏ ਇਹ ਰੋਡ ਜਿਹੜਾ ਹੈਗਾ ਆ, ਇਹ ਸਾਡਾ ਜਾਣੀ ਸਾਡੇ ਪਿੰਡ ਨੂੰ ਜਾਂਦਾ, ਬਗੜੀਆਂ ਦਾ ਇਹ ਮੇਨ ਰੋਡ ਆ। ਅਤੇ ਦੇਖੋ ਜੀ, ਅੱਜ ਛੁੱਟੀ ਸੀਗੀ ਉਹਦਾ ਸ਼ਹਿਰ ਅਤੇ ਸਾਰਾ ਸ਼ਹਿਰ ਬੰਦ ਸੀਗਾ, ਥੋੜ੍ਹਾ ਸਾਨੂੰ ਕੰਮ ਸੀਗਾ। ਸੋਚਿਆ ਵੀ ਆਉਂਦੇ ਹੋਏ ਚਲੋ ਸਬਜ਼ੀਆਂ ਲੈ ਚੱਲਦੇ ਆ, ਪਰ ਸਬਜ਼ੀਆਂ ਨੂੰ ਕੋਈ ਹੱਥ ਨਹੀਂ ਲੱਗਣ ਡਿਆ, ਇੰਨੀਆਂ ਜਾਣੀ ਮਹਿੰਗੀਆਂ ਸਬਜ਼ੀਆਂ ਹੋ ਗਈਆਂ। ਦੇਖੋ ਜੀ, ਮੀਂਹ ਪੈਣ ਕਾਰਨ ਹੈ ਨਾ, ਅਤੇ ਸਬਜ਼ੀਆਂ ਜਾਣੀ ਰੇਟ ਵੱਧ ਗਿਆ। ਚਲੋ ਖੈਰ, ਕਿਤੇ ਕਿਤੇ ਖਾ ਲੈਣੀ ਚਾਹੀਦੀ ਹੈ ਨਾ, ਜੇ ਬਹੁਤੀ ਨਹੀਂ ਤਾਂ ਚਲੋ ਆਲੂ ਤਾਂ ਪ੍ਰਧਾਨ ਹੈਗੇ ਹੀ ਆ ਨਾ। ਆਲੂ ਟਮਾਟਰ ਵੀ ਬਹੁਤ ਸਵਾਦ ਲੱਗਦੇ ਆ ਅਤੇ ਔਰ ਵਧੀਆ ਲੱਗਦੇ। ਹਰਿਆ ਭਰਿਆ ਕਿੰਨਾ ਸੋਹਣਾ ਲੱਗਦਾ ਖੇਤ ਹੈ ਨਾ। ਸਾਰੇ ਝੋਨੇ ਹੁਣ ਲੱਗ ਲੁੱਗ ਚੁੱਕੇ ਆ ਅਤੇ ਵਧੀਆ ਹਰਿਆ ਭਰਿਆ ਲੱਗਦਾ, ਸੋਹਣਾ ਲੱਗਦਾ। ਤਾਂ ਹੁਣ ਨਾਲ ਹੀ ਆਪਾਂ ਨਾ ਸਾਡੇ ਜਿੱਦਾਂ ਕਹਿ ਲਓ ਖੇਤ ਆ ਨਾਲ ਹੀ, ਅਤੇ ਹੁਣ ਜਾਂਦੇ ਹਾਂ ਖੂਹ ਨੂੰ ਅਤੇ ਦੇਖਦੇ ਹਾਂ ਉੱਥੇ। ਚਲੋ ਗੇੜਾ ਮਾਰ ਚੱਲਦੇ ਆ ਨਾ, ਆਏ ਆ ਅਤੇ ਮੌਜ ਬੜੀ ਆ। ਭੁਲੱਥ ਜਾਓ ਤਾਂ ਨਾਲ ਹੀ ਆਪਾਂ ਆਪਣੇ ਖੇਤ ਵੀ ਦੇਖ ਲੈਂਦੇ ਹਾਂ। ਚਲੋ ਪਹੁੰਚਦੇ ਹਾਂ ਖੂਹ 'ਤੇ।
ਉਹ ਤਾਂ ਬਹੁਤ ਆ।
ਹੂੰ।
ਇਹ ਕਹਿੰਦੇ ਆ ਝੋਨਾ ਲਾਉਣਾ ਆ, ਰਹਿਣ ਦੇ ਹਜੇ।
ਨਹੀਂ, ਰਹਿਣ ਤੋਂ ਪੱਕਦੀ ਪਈ, ਮੈਂ ਤਾਂ ਦੇਖੀ ਨਹੀਂ ਖੂਹ 'ਤੇ ਆ ਕੇ, ਕਿੰਨੇ ਦਿਨ ਹੋ ਗਏ ਮੈਨੂੰ। ਦੇਖੋ, ਭੁਲੱਥ ਤੋਂ ਹੋ ਕੇ ਅਸੀਂ ਖੂਹ 'ਤੇ ਆਏ ਆ ਅਤੇ ਨਾਲ ਹੀ ਚਲੋ ਭੁਲੱਥ ਵੀ ਆਏ ਕੰਮ ਕਰਿਆ। ਮਾੜੇ ਫਲੀ ਜਿਹੜੀ ਕਾਲੀ ਉਹ ਤੋੜ ਕੇ ਦਿਖਾਓ ਮਾੜੀ ਜੀ।
ਕੀ ਦਿਖਾਈਏ?
ਕਲੀ ਕਾਲੀ ਫਲੀ ਨਾ ਉਹ ਪੱਕੀ ਹੈ ਤਾਂ ਵਿੱਚੋਂ ਦਾਣਾ ਕੱਢ ਕੇ ਦਿਖਾਓ। ਤਾਂ ਦੇਖੋ ਸੰਗਤਾਂ ਆਈਆਂ ਇੱਧਰ। ਦੇਖੋ, ਆਹ ਦੇਖੋ ਤਾਂ ਬਣੀ ਤੇ ਜਾਣ ਡਈ ਆ। ਦੇਖੋ ਜੀ, ਫਲੀ ਨੂੰ ਪੈ ਗਿਆ ਦਾਣਾ ਮੂੰਗੀ ਦੀ ਨੂੰ, ਤੇ ਹੁਣ ਪੱਕਦਾ ਪਿਆ ਤੇ ਨਾਲ ਹੀ ਛਿੱਲ ਕਾਲੀ ਹੋਈ ਜਾਂਦੀ ਆ, ਤੇ ਇਹ ਨਿਸ਼ਾਨੀ ਹੁੰਦੀ ਇਹਦੀ। ਤੇ ਖਾ ਕੇ ਮੈਂ ਦੇਖੀ ਆ।
ਕੋਈ ਨਹੀਂ, ਥੋੜੀ ਜਿਹੀ ਨਾ ਫਲੀਆਂ ਤੋੜ ਕੇ ਤੁਹਾਨੂੰ ਦਾਲ ਬਣਾ ਕੇ ਦਿਖਾਵਾਂਗੇ ਕਿੰਦਾ ਬਣਦੀ ਆ। ਫਿਲਹਾਲ ਬਾਕੀ ਤੇ ਕਹਿਣਾ ਸੀ ਫਲੀ ਪੈਣੀ ਨਹੀਂ ਪੈਣੀ, ਪਰ ਦਾਲ ਜੋਗੀਆਂ ਫਲੀਆਂ ਪੈ ਗਈਆਂ ਆ। ਇਹ ਦਾਲ ਜੋਗੀ ਫਲੀ ਆਪਾਂ ਜ਼ਰੂਰ ਤੁਹਾਨੂੰ ਬਣਾ ਕੇ ਦਿਖਾਵਾਂਗੇ। ਬਾਕੀ ਇੱਕ ਵੱਧ ਬਹੁਤ ਗਈ ਇੱਥੇ ਤੇ ਵੇਲ ਆ ਗਈ ਇਹਦੀ।
ਹੂੰ।
ਇੱਦਾਂ ਸਾਰ ਛੋਟੀ ਚਾਹੀਦੀ ਹੁੰਦੀ ਮਤਲੀ, ਲੰਬੀ ਜ਼ਿਆਦਾ ਹੋ ਗਈ ਆ।
ਚਲੋ ਖੈਰ,
ਜੋ ਠੀਕ ਹੈ ਜੀ।
ਤੁਸੀਂ ਫੋਨ ਅਟੈਂਡ ਕਰ ਲਓ। ਆ ਆ ਦੇਖੋ ਹੁਣ ਪ੍ਰਾਹੁਣੇ ਇੱਥੇ ਆਏ ਆ। ਤੁਸੀਂ ਨਹਾਉਣ ਆਏ ਇੱਥੇ?
ਹੈਲੋ,
ਅੱਛਾ,
ਉਹ ਕਰੰਟਰਾ ਪਵਾ ਲਿਓ, ਕਰੰਟਰਾ ਬੱਤੀ ਵਾਰ ਬੱਤੀ ਹੋਣੀ, ਬੱਤੀ ਹੋਣੀ ਹੈਗੀ।
ਠੀਕ ਆ, ਠੀਕ ਆ।
ਇਹ ਬੱਤੀ ਤੜਕੇ ਚਾਰ ਵਜੇ ਦੀ ਆਈ ਆ, ਹੁਣ ਇਹ ਕੱਲ ਹੋਣੀ ਸਵੇਰੇ ਚਾਰ ਵਜੇ।
ਨਹੀਂ, ਤੁਸੀਂ ਰਹਿੰਦੇ ਕਿੱਥੇ ਆ?
ਹੈਲੋ,
ਅੱਛਾ,
ਵਧੀਆ ਵਧੀਆ ਜੀ। ਉਹ ਕਾਕੇ ਤੂੰ ਕਰੰਟਰਾ ਪਾਣੀ ਗੁੱਡੀ ਪਛਾਣ ਰਹਿ ਤੂੰ, ਤਾਰਾਂ ਨੰਗੀਆਂ ਹੁੰਦੀਆਂ ਕਈ ਮੋਟਰ ਦੀਆਂ।
ਠੀਕ ਆ। ਉਹ ਤੁਸੀਂ ਨਾ ਸਹਿਬਾ ਹੋਣਾ ਚ ਮਿਰਜ਼ੇ ਹੋਣਾ ਚ ਤੁਸੀਂ?
ਅੱਜ ਕੱਲ੍ਹ ਹੀ ਤਾਰਾਂ ਕੋਲ ਜਾਈਦਾ ਹੁੰਦਾ, ਝੋਨੇ ਦੇ ਕੰਮ 'ਚ।
ਆ ਸਾਡੇ ਆਉਂਦੇ ਹੁੰਦੇ ਘਰ ਉਹ ਵੀ।
ਹਾਂਜੀ ਬਾਬਾ ਜੀ,
ਆਪਣਾ ਏਸੇ ਵੀ ਇਸੇ ਪਿੰਡ ਦੇ ਹੀ ਆ।
ਬਸ ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ?
ਹੂੰ।
ਆਹੋ।
ਨਹੀਂ ਭੁੱਲ ਕਾਹਤੋਂ ਗਏ ਆ? ਮੈਂ ਤਾਂ ਆਉਂਦਾ ਰੋਜ਼, ਠੀਕ ਹੈ, ਯਾਦ ਕਰਦੇ ਤੁਸੀਂ, ਅੱਜ ਹੀ ਫੋਨ ਕੀਤਾ ਆ।
ਤੇ ਦੇਖੋ ਜੀ, ਹੁਣ ਭੁਲੱਥੇ ਕੰਮ ਦਾ ਥੋੜਾ ਸੀਗਾ ਕੰਮ, ਉੱਥੋਂ ਆਏ ਆ ਤੇ ਆਉਂਦੇ ਆਉਂਦੇ ਚਲੋ ਮੈਂ ਕਿਹਾ ਹਨਾ ਚੱਲ ਆਪਾਂ ਮੂੰਗੀ ਫਸਲ ਦੇਖ ਚੱਲਦੇ ਆ।
ਫਿਰ ਮੈਂ ਅੱਜ ਨਹੀਂ ਆਇਆ, ਮੈਂ ਫਿਰ ਮੈਂ ਗੁਰਦੁਆਰਾ ਸਾਹਿਬ ਕਰਦੇ ਭੋਗ ਪਿਆ ਅੱਜ ਮੈਂ ਕਰਨ ਭਾਈ।
ਤੇ ਮੇਰੇ ਤੋਂ ਇੱਦੇ ਬਸ ਕਿੰਨੇ ਦਿਨ ਹੋ ਗਏ ਆ ਨਹੀਂ ਹੋਇਆ ਸੀਗਾ, ਤੇ ਤੁਹਾਨੂੰ ਪਤਾ ਕੰਮਕਾਰ ਵਿੱਚ ਹਨਾ।
ਕਿੱਦਾਂ ਮਾਰ ਲੱਗਾ ਭਾਈ
ਤੇ ਡਾਕਟਰ ਸਾਹਿਬ ਕਈ ਵਾਰੀ ਡੋਲ ਜਾਂਦੇ ਆ, ਕਹਿੰਦੇ ਵੀ ਨਹੀਂ ਆਪਾਂ ਵਾਹ ਦੇਣੀ ਆ, ਇਹ ਆ ਵੋ ਆ। ਮੈਂ ਕਿਹਾ ਨਹੀਂ, ਦੇਖੋ ਅਸੀਂ ਸਬਰ ਤਾਂ ਮਾੜਾ ਜਿਹਾ ਰੱਖੋ ਹਨਾ। ਭੈਣ ਭਰਾ ਕਹਿੰਦੇ ਵੀ ਇਹਨੂੰ ਜਾਣੀ ਫਲੀ ਪੈ- ਪੈਣੀ ਆ ਬਹੁਤ ਔਰ ਪੈਂਦੀ ਵੀ ਹੈਗੀ ਆ, ਤੇ ਜਿਹੜੀ ਫਲੀ ਪੈਂਦੀ ਆ ਉਹ ਪੱਕਦੀ ਆ, ਕਾਲੀ ਵੀ ਹੁੰਦੀ ਹੈ ਨਾ, ਵੀ ਜਿਹੜੀ ਕਾਲੀ ਫਲੀ ਹੋ ਜਾਂਦੀ ਉਹ ਪੱਕਦੀ ਆ ਵਿੱਚ ਦਾਣੇ ਹਨਾ। ਤੇ ਮੈਂ ਦੇਖੇ ਹੁਣ ਖਾ ਕੇ ਤਾਂ ਉਹ ਪੱਕਣ ਡਈ ਇੱਕਦਮ ਹਨਾ। ਤੇ ਮੈਂ ਸਮਾਂ ਇਹਨਾਂ ਨੂੰ ਕਹਿੰਦੀ, ਮੈਂ ਕਿਹਾ ਰਹਿਣ ਦਿਓ ਕੋਈ ਨਹੀਂ, ਇੰਨਾ ਚਿਰ ਤੁਸੀਂ ਕੱਢਿਆ, ਸੱਠ ਸੱਠ ਦਿਨ ਹੋ ਗਏ ਇਹਨੂੰ, ਤੇ ਕਹਿੰਦੇ ਨੱਬੇ ਦਿਨ ਦੀ ਹੁੰਦੀ ਆ। ਤੇ ਥੋੜ੍ਹੀ ਜਿਹੀ ਦੇਖ ਕੇ ਤਸੱਲੀ ਜਿਹਾ ਹੁੰਦੀ ਆ। ਕਹਿੰਦੇ ਬ- ਬੇਲ ਬਹੁਤ ਵੱਧ ਗਈ ਆ। ਚਲੋ ਮੈਂ ਕਿਹਾ ਖੈਰ ਖੈਰ ਤੁਸੀਂ ਦਵਾਈਆਂ ਖਾਦਾਂ ਪਾਈਆਂ ਇਹਨੂੰ ਤੇ ਬੇਲ ਤੇ ਚਲੋ ਵਧਣੀ ਆ। ਸਪਰੇਆਂ ਵੀ ਕੀਤੀਆਂ ਆ ਤੇ ਸਾਡੇ ਗੁਆਂਢੀਆਂ ਨੇ ਵੀ ਲਾਈਆਂ, ਉਹ ਵੀ ਆਂਟੀ ਪੁੱਛਣ ਆਈ ਸਵੇਰੇ ਵੀ ਤੁਹਾਡੀ ਮੂੰਗੀ ਕਿੱਦਾਂ ਆ। ਮੈਂ ਕਿਹਾ ਮੂੰਗੀ ਸਾਡੀ ਠੀਕ ਆ, ਪਰ ਮੈਂ ਦੇਖੀ ਤੇ ਹੈ ਨਹੀਂ ਇਹ ਜਾ ਕੇ, ਤੇ ਮੈਂ ਕਿਹਾ ਦੇਖੂੰਗੀ ਹਨਾ। ਤੇ ਹੁਣ ਚੱਲਦੇ ਆ ਘਰ ਨੂੰ। ਤੇ ਆ ਫਲੀ ਹੋਰ ਪਈ ਬਹੁਤ ਸੋਹਣੀ ਆ, ਫਲ ਤਾਂ ਬਹੁਤ ਪਿਆ ਆ।
ਬਹਿ ਜਾ, ਆਪਾਂ ਦੇਖਦੇ ਆ ਹੁਣ।
ਹੈਂ, ਕੁਛ ਉੱਥੇ ਨਹਾਈ ਜਾਂਦੇ, ਕੁਛ ਉੱਥੇ ਨਹਾਈ ਜਾਂਦੇ। ਪਰਸ ਮੇਰਾ ਲੈ ਲਿਆ? ਅੱਛਾ ਅੱਛਾ, ਲਾਈਟ ਉਹ ਵੀ ਬੰਦ ਹੋ ਗਈ ਹੈ ਨਾ। ਹੁਣ ਚੱਲਦੇ ਆ ਘਰ। ਕਿੰਨੀ ਸੋਹਣੀ ਠੰਡੀ ਠੰਡੀ ਹਵਾ ਚੱਲਦੀ ਪਈ ਆ। ਚਿੱਕੜ ਕਿੱਦਾਂ ਹੋਇਆ।
ਮੈਂ ਤਾਂ ਕਦੇ ਗਏ ਭੈਣ
ਆਹਾਂ।
ਉਹ ਮਾਰ।
ਲਓ ਜੀ, ਹੁਣ ਅਸੀਂ ਘਰ ਆ ਗਏ ਆ ਤੇ ਆ ਕੇ ਪਾਣੀ ਪੀਤਾ ਤੇ ਚਾਹ ਪੀਤੀ। ਦਾਲ ਪਾਣੀ ਮੇਰਾ ਦੁਪਹਿਰ ਦਾ ਬਣਿਆ ਹੀ ਸੀਗਾ ਤੇ ਦਾਲ ਦੇ ਨਾਲ ਬਣਾ ਲਏ ਚੌਲ ਤੇ ਮੇਰਾ ਸਰ ਜਾਣਾ ਅੱਜ ਦਾ। ਤੇ ਕੱਪੜੇ ਵੀ ਦੁਪਹਿਰੇ ਧੋ ਲਏ ਆ, ਤੇ ਅੱਜ ਕੱਲ੍ਹ ਗਰਮੀ ਦਾ ਟਾਈਮ ਹੈ, ਸਵੇਰ ਸ਼ਾਮ ਕੱਪੜੇ ਹੋ ਹੀ ਜਾਂਦੇ ਧੋਣੇ ਵਾਲੇ ਹੈ ਨਾ, ਤੇ ਧੋ ਵੀ ਹੱਥ ਨਾਲ ਹੋ ਜਾਂਦੇ ਆ, ਵਧੀਆ ਆ, ਤੇ ਮਸ਼ੀਨ ਮਸ਼ੀਨ ਚਲਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਤੇ ਹੁਣ ਕਰਦੇ ਆ ਵੀਡੀਓ ਐਡੀਟਿੰਗ ਕਰਦੀ ਉਹਦੀ ਮੈਂ, ਤੇ ਟਾਈਮ ਬਹੁਤ ਲੱਗਦਾ ਜੀ, ਘੰਟੇ ਡੇਢ ਘੰਟਾ ਇਸ ਚੀਜ਼ 'ਤੇ ਲੱਗ ਜਾਂਦਾ। ਫਿਰ ਥ ਥੰਬਨੇਲ ਵੀ ਲਾਉਣਾ ਪੈਂਦਾ ਆ ਤੇ ਫਿਰ ਉਹਦਾ ਵੀ ਟਾਈਮ ਬਹੁਤ ਲੱਗਦਾ ਹੈ ਨਾ। ਕੋਈ ਵੀ ਕੰਮ ਮਿਹਨਤ ਨਾਲ ਹੀ ਆ, ਤੇ ਅੱਗੇ ਵੀ ਮਿਹਨਤ ਨਾਲ ਤੱਕ ਪਹੁੰਚੇ ਆ ਤੇ ਅੱਗੇ ਵੀ ਮਿਹਨਤ ਕਰਕੇ ਪਹੁੰਚਾਂਗੇ ਅੱਗੇ ਵੀ ਹੈ ਨਾ। ਤੇ ਵਿਹਲਿਆਂ ਕੋਈ ਨਹੀਂ ਦਿੰਦਾ ਹੈਗਾ ਨਾ, ਸਾਰੇ ਕੰਮ ਮਿਹਨਤ ਦੇ ਨਾਲ ਹੀ ਆ। ਲਾ ਲਾਈਟ ਵੀ ਚਲ ਗਈ ਆ, ਲਾਈਟ ਕਦੀ ਜਾਂਦੀ ਕਦੀ ਆਉਂਦੀ ਆ, ਤੇ ਹ- ਨਾ ਮੀਂਹ ਨਾ ਹਨੇਰੀ ਨਾ ਹਵਾ, ਕੁਛ ਵੀ ਨਹੀਂ ਹੈਗਾ, ਤੇ ਲਾਈਟ ਜਾਂਦੀ ਆਉਂਦੀ ਆ।
ਅਤੇ ਬਾਕੀ ਖੁਸ਼ ਰਿਹਾ ਕਰੋ, ਹੱਸਦੇ ਰਹੋ, ਵਸਦੇ ਰਹੋ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੈ ਨਾ। ਓਕੇ ਰਹੋ ਅਤੇ ਬਸ ਆਪਣਾ ਕੰਮ ਕੰਟੀਨਿਊ ਕਰੀ ਜਾਓ, ਕਰੀ ਜਾਓ ਨਾ। ਜੋ ਕਹਿੰਦਾ ਕਈ ਆ ਸੁਣੀਆਂ ਨਾ ਕਰੋ ਬਹੁਤੀਆਂ ਕਿਸੇ ਦੀਆਂ ਗੱਲਾਂ ਨਾ, ਅਤੇ ਆਪਣਾ ਬਸ ਡੇਲੀ ਰੂਟੀਨ ਤੁਸੀਂ ਬਲੌਗ ਪਾਈ ਜਾਇਆ ਕਰੋ, ਆਪੇ ਤੁਹਾਡਾ ਵਾਚ ਟਾਈਮ ਪੂਰਾ ਹੋ ਜਾਊਗਾ ਜੀ। ਕਮੈਂਟ ਆਉਂਦੇ ਵੀ ਤੁਹਾਡਾ ਵਾਚ ਟਾਈਮ ਕਿੱਦਾਂ ਪੂਰਾ ਹੋਇਆ, ਤੁਹਾਡਾ ਚੈਨਲ ਮੋਨਟਾਈਜ਼ ਕਿੱਦਾਂ ਹੋਇਆ, ਹੈ ਨਾ। ਅਤੇ ਹਰ ਇੱਕ ਚੀਜ਼ ਟਾਈਮ ਮੰਗਦੀ ਆ, ਕੋਈ ਵੀ ਕੰਮ ਟਾਈਮ ਨਾਲ ਹੀ ਹੁੰਦਾ, ਆਪਣੇ ਟਾਈਮ ਦੇ ਨਾਲ ਜਿੰਨਾ ਮਰਜ਼ੀ ਕਹੀ ਜਾਓ ਪਹਿਲਾਂ ਆਪਾਂ ਮਤਲਬ ਹੈ ਨਾ ਵੀ ਕੰਮ ਹੋ ਜੇ ਟਾਈਮ ਤੋਂ ਪਹਿਲਾਂ, ਪਰ ਨਹੀਂ, ਵਾਹਿਗੁਰੂ ਨੇ ਲਿਖਿਆ ਹੁੰਦਾ ਉਸ ਟਾਈਮ ਹੀ ਹੋਣਾ ਹੁੰਦਾ ਆ, ਅਤੇ ਉਹ 'ਤੇ ਗੱਲ ਕੁਛ ਨਹੀਂ ਹੈਗੀ। ਅਤੇ ਜਿਹੜੇ ਮੇਰੇ ਚੈ ਚੈਨਲ 'ਤੇ ਨਵੇਂ ਮੇਰੇ ਭੈਣ ਭਰਾ ਆਉਂਦੇ ਆ, ਉਹ ਮੇਰੀ ਵੀਡੀਓ ਚੌਵੀ ਮਹੀਨੇ ਵਾਲੀ ਦੇਖ ਲਿਆ ਕਰੋ, ਹੈ ਨਾ। ਉਹ 'ਚ ਮੈਂ ਸਾਰਾ ਕੁਝ ਦੱਸਿਆ ਹੋਇਆ, ਫਿਰ ਤੁਹਾਨੂੰ ਸਾਰਾ ਕੁਛ ਪਤਾ ਲੱਗ ਜੂਗਾ ਅਤੇ ਕੀ ਮੇਰਾ ਸਫ਼ਰ ਹੈ ਯੂਟਿਊਬ ਦਾ ਅਤੇ ਕਿੰਨਾ ਮੈਂ ਮੈਨੂੰ ਟਾਈਮ ਲੱਗਾ, ਹੈ ਨਾ, ਅਤੇ ਉਹ 'ਚ ਮੈਂ ਸਾਰਾ ਕੁਝ ਦੱਸਿਆ ਹੋਇਆ ਆ। ਅਤੇ ਬਹੁਤ ਧੰਨਵਾਦ ਜਿਹੜੇ ਮੇਰੇ ਨਵੇਂ ਬਣੀ ਜਾਣੀ ਆਉਂਦੇ ਨਾ ਬਲੌਗ 'ਚ ਭੈਣ ਭਰਾ, ਹੈ ਨਾ, ਅਤੇ ਵਧੀਆ ਲੱਗਦਾ। ਚਲੋ ਖੈਰ ਠੀਕ ਹੈ ਜੀ, ਅੱਜ ਦਾ ਬਲੌਗ ਦਾ ਕਰਦੇ ਇੱਥੇ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ, ਅਤੇ ਆਪਣਾ ਵਿਚਾਰ ਜ਼ਰੂਰ ਰੱਖਿਆ ਕਰੋ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ, ਗੁੱਡ ਈਵਨਿੰਗ ਜੀ। ਸਾਢੇ ਚਾਰ ਦਾ ਹੋ ਗਿਆ ਟਾਈਮ, ਬਾਏ ਬਾਏ।